Australia study visa ਦੀ ਗੱਲ ਕਰਾਂਗੇ। ਸਟੂਡੈਂਟਸ ਨੂੰ ਅੱਜ ਬਹੁਤ ਹੀ ਖਾਸ ਪੁਆਇੰਟਸ ਉੱਪਰ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ। ਪਹਿਲਾ ਤਾਂ ਇਹ ਕਿ ਅਗਰ ਆਪਾਂ ਆਸਟ੍ਰੇਲੀਅਨ ਜੌਬ ਮਾਰਕੀਟ ਦੀ ਗੱਲ ਕਰੀਏ ਤੇ ਉਸ ਦੇ ਹਿਸਾਬ ਦੇ ਨਾਲ ਸਟੂਡੈਂਟਸ ਨੂੰ ਕਿਸ ਤਰ੍ਹਾਂ ਦੇ ਕੋਰਸਿਸ ਦੇ ਨਾਲ ਅੱਗੇ ਵਧਣਾ ਚਾਹੀਦਾ, ਤਾਂ ਕਿ ਤੁਹਾਨੂੰ ਅੱਗੋਂ ਢੇਰ ਸਾਰੀ ਜੌਬ ਦੀ ਆਪਸ਼ਨਸ ਤਾਂ ਮਿਲਣ ਹੀ, ਨਾਲ ਦੀ ਨਾਲ PR ਦਾ ਰਸਤਾ ਵੀ ਤੁਹਾਡਾ ਈਜ਼ੀ ਹੁੰਦਾ ਹੈ। ਸੋ ਅੱਜ ਦੀ ਵੀਡੀਓ ਸਾਰੇ ਹੀ ਸਟੂਡੈਂਟਸ ਲਈ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲੀ ਹੈ। ਜਿੰਨੇ ਵੀ ਸਿੰਸੀਅਰ ਸਟੂਡੈਂਟਸ ਨੇ ਅਪਲਾਈ ਕਰਨਾ ਹੈ ਤੇ ਆਪਣੇ ਫਿਊਚਰ ਦੀ ਤੁਸੀਂ ਪਲੈਨਿੰਗ ਕਰ ਰਹੇ ਹੋ, ਤਾਂ ਇਹ ਵੀਡੀਓ ਸੁਣ ਕੇ ਇੱਕ ਇੱਕ ਗੱਲ ਆਪਣੇ ਜ਼ਿਹਨ ਵਿੱਚ ਰੱਖ ਕੇ ਹੀ ਆਪਣੇ ਕੋਰਸ ਦੀ ਤੁਸੀਂ ਸਿਲੈਕਸ਼ਨ ਕਰਨੀ ਹੈ। ਇੱਕ ਹੋਰ ਚੀਜ਼, Funds ਨੂੰ ਲੈ ਕੇ ਵੀ ਬੜੀ ਇੱਕ ਖਾਸ ਕਲੈਰਿਟੀ ਤੁਹਾਨੂੰ ਅੱਜ ਅਸੀਂ ਦੇਣ ਜਾ ਰਹੇ ਹਾਂ। ਵੀਡੀਓ ਦੇ ਵਿੱਚ ਹੀ ਤੁਹਾਨੂੰ ਇਹ ਪੁਆਇੰਟ ਜੋ ਹੈ ਸਮਝ ਆਏਗਾ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਇਹ ਸਾਰੇ ਪੁਆਇੰਟਸ ਉੱਪਰ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Mrs ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਜ਼ਰੂਰ ਅੱਜ ਆਪਾਂ ਗੱਲ ਜਦੋਂ Australia study visa ਦੀ ਕਰਦੇ ਹਾਂ, ਸਟੂਡੈਂਟਸ ਦਾ ਸਵਾਲ ਤਾਂ ਇਹ ਹੁੰਦਾ ਹੀ ਹੈ ਅਸੀਂ ਕਿਹੜੇ ਕੋਰਸ ਦੇ ਵਿੱਚ ਜਾਈਏ, ਪਰ ਤੁਹਾਡੇ ਤੋਂ ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਕੁਝ ਅਜਿਹੇ ਕੋਰਸ ਜਿਹੜੇ ਆਪਾਂ ਕਹੀਏ ਸਟੂਡੈਂਟਸ ਨੂੰ ਅੱਗੋਂ ਜਾ ਕੇ ਜੌਬ ਦੇ ਵਿੱਚ ਮਦਦ ਕਰਨ, PR ਦੇ ਵਿੱਚ ਮਦਦ ਕਰਨ, ਕੀ ਅਜਿਹੇ ਵੀ ਕੋਈ ਖਾਸ ਕੋਰਸ ਨੇ ਤਾਂ ਕਿ ਸਟੂਡੈਂਟਸ ਸਹੀ ਆਪਸ਼ਨ ਦੇ ਨਾਲ ਹੀ ਅੱਗੇ ਵਧਣ?
ਦੇਖੋ ਹਰਜੋਤ, ਹਰ ਸਟੂਡੈਂਟ ਜਿਹੜਾ ਜਾ ਰਿਹਾ ਇੱਥੋਂ, ਉਹ ਇੱਕ ਸੁਪਨਾ ਲੈ ਕੇ ਜਾ ਰਿਹਾ, ਇੱਕ ਡ੍ਰੀਮ ਲੈ ਕੇ ਜਾ ਰਿਹਾ ਕਿ ਮੇਰਾ ਅੱਗੇ ਫਿਊਚਰ ਬਹੁਤ ਅੱਛਾ ਹੋਵੇ। ਕੋਈ ਵੀ ਮਾਂ-ਬਾਪ ਜਿਹੜਾ ਆਪਣੇ ਬੱਚੇ ਤੇ 15-20 ਲੱਖ ਰੁਪਇਆ ਜਿਹੜਾ ਹੈ ਸਾਲ ਦਾ ਲਗਾ ਰਿਹਾ ਹੈ, ਕਿਉਂਕਿ ਕੋਈ ਵੀ ਫੀਸ ਜਿਹੜੀ ਹੈ 30,000 ਡਾਲਰ ਤੋਂ ਘੱਟ ਨਹੀਂ ਆ, ਤਾਂ 16-17 ਲੱਖ ਫੀਸ ਹੋ ਗਈ ਐਵਰੇਜ university ਦੀ ਵੀ, ਹੈ ਨਾ? ਉਸ ਤੋਂ ਉੱਪਰ ਜੇ university ਬਹੁਤ ਅੱਛੀ ਹੈ, ਕੋਰਸ ਬਹੁਤ ਸਪੈਸੀਫਿਕ ਹੈ, ਉਹ 35,000 ਡਾਲਰ, 40,000 ਡਾਲਰ ਵੀ ਜਾ ਸਕਦੀ ਹੈ। ਤੇ ਜੇ ਮੰਨ ਲਓ 15 ਲੱਖ ਵੀ ਸਾਲ ਦਾ ਲਗਾ ਰਿਹਾ ਬੱਚਾ, ਤੇ ਰਿਟਰਨ ਔਨ ਇਨਵੈਸਟਮੈਂਟ ਉਹ ਇੱਕ ਸੁਪਨਾ ਹੈ, ਫਿਰ ਹੀ ਉਹ ਇੰਨਾ ਪੈਸਾ ਲਾ ਰਹੇ ਆ। ਜਦ ਕਿ ਆਮ ਤੌਰ ਤੇ ਜਦ ਦੇਖਿਆ ਜਾਏ, ਇੱਕ ਅੱਛੀ ਫੈਮਿਲੀ ਫਾਈਨੈਂਸ਼ੀਅਲੀ ਜੇ ਸਾਊਂਡ ਹੈ, ਉਹਨਾਂ ਦੇ ਵਾਸਤੇ ਪੈਸਾ ਕੋਈ ਜ਼ਿਆਦਾ ਨਹੀਂ ਹੁੰਦਾ, ਬਟ ਕੋਈ ਵੀ ਪੈਸਾ ਬੜੇ ਮਿਹਨਤ ਦੀ ਕਮਾਈ ਹੈ ਔਰ ਉਹ ਇੱਕ ਅੱਛੀ ਐਜੂਕੇਸ਼ਨ ਤੇ ਹੀ ਲਗਾਉਣਾ ਚਾਹੁੰਦੇ ਆ। ਹਰ ਮਾਂ-ਬਾਪ ਦਾ ਇੱਕ ਸੁਪਨਾ ਹੈ ਕਿ ਮੈਂ ਆਪਣੇ ਬੱਚੇ ਨੂੰ ਜਿਹੜਾ ਇੱਕ ਅੱਛੀ ਐਜੂਕੇਸ਼ਨ ਦੇਵਾਂ। ਮੇਰੇ ਖਿਆਲ ਉਹ ਆਪਣਾ ਪੇਟ ਕੱਟ ਕੇ ਵੀ ਬੱਚੇ ਨੂੰ ਜਿਹੜਾ ਪੜ੍ਹਾਉਣ ਦੇ ਉੱਪਰ ਖਰਚਾ ਕਰਦੇ ਆ। ਉਹ ਫਿਰ ਬਾਹਰ ਦੀ ਇੱਕ ਰੈਪ ਹੋ ਗਈ ਹਰ ਬੰਦੇ ਦੀ ਕਿ ਇੱਕ ਇਮੇਜ ਹੋ ਗਈ ਕਿ ਬੱਚਾ ਬਾਹਰੋਂ ਪੜ੍ਹ ਕੇ ਆਇਆ ਜਾਂ ਬਾਹਰ ਸੈਟਲਡ ਹੈ। ਉਹ ਫਿਰ ਯੂਨੀਵਰਸਿਟੀਆਂ ਦਾ ਚੰਗੀਆਂ ਦਾ ਚੋਣ ਕਰਨਾ ਬਹੁਤ ਇੱਕ ਜਿਹਨੂੰ ਕਹਿੰਦੇ ਆ ਇੰਪੋਰਟੈਂਟ ਚੀਜ਼ ਹੈ, ਐਂਡ ਕੋਰਸ ਚੋਣ ਕਰਨਾ ਸਭ ਤੋਂ ਉਸ ਤੋਂ ਵੀ ਇੰਪੋਰਟੈਂਟ, ਕੋਰਸ ਦਾ ਚੋਣ ਕਰਨਾ। ਹੁਣ ਜੇ ਬੱਚਾ ਮੈਡੀਕਲ ਸਾਇੰਸ ਤੋਂ ਹੈ ਤਾਂ ਜ਼ਿਆਦਾਤਰ ਬੱਚੇ ਨਰਸਿੰਗ ਲੈਂਦੇ ਆ, ਲੇਕਿਨ ਮੈਂ ਉਹਨਾਂ ਪੇਰੈਂਟਸ ਨੂੰ ਦੱਸਾਂ ਕਿ ਤੁਸੀਂ ਹੈਲਥ ਐਂਡ ਨਿਊਟ੍ਰੀਸ਼ਨ ਲਓ, ਤੁਸੀਂ ਸਪੋਰਟਸ ਮੈਨੇਜਮੈਂਟ ਲਓ। ਤੁਸੀਂ ਦੇਖੋ ਕਿ ਨਰਸਿੰਗ ਤੇ ਇੱਕ ਆਮ ਕੋਰਸ, ਬਸ ਤੁਸੀਂ ਸੁਣਿਆ ਨਰਸਿੰਗ ਕਰ ਲਓ। ਹੈਲਥ ਐਂਡ ਨਿਊਟ੍ਰੀਸ਼ਨ ਵਾਲਿਆਂ ਦੇ ਕਦੇ ਤੁਸੀਂ ਦੇਖੋ ਕਿ ਉਹਨਾਂ ਦੇ ਸੈਲਰੀਜ਼ ਕਿੰਨੀ ਜ਼ਿਆਦਾ, ਨਰਸਿੰਗ ਤੋਂ ਜ਼ਿਆਦਾ ਆਏਗੀ, ਕਿਉਂਕਿ ਅਵੇਅਰਨੈਸ ਨਹੀਂ ਹੈ। ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਕਹਿ ਤਾ ਉਹ ਲੈ ਕੇ ਆ ਜਾਓ, PR ਮਿਲ ਜਾਏਗੀ। ਬਟ ਤੁਸੀਂ ਆਪਣਾ ਇਹ ਦੇਖੋ ਕਿ ਇੱਕ white collar job, salary outcome। Sports management 'ਚ ਇੱਕ ਬੱਚੇ ਨੂੰ ਮੈਂ ਭੇਜਿਆ ਸੀਗਾ, ਉਹਦੀ ਸੈਲਰੀ ਉਹਦੇ ਦਾਦਾ ਜੀ ਨੇ ਆ ਕੇ ਦੱਸੀ, ਉਹ ਅੱਜ ਤੋਂ ਮੇਰੇ ਖਿਆਲ ਹੋ ਗਏ 8-10 ਸਾਲ ਦੀ ਗੱਲ। ਕਹਿੰਦੇ ਬਾਕੀ ਬੱਚਿਆਂ ਨੂੰ ਉਸ ਟਾਈਮ 15 ਡਾਲਰ ਮਿਲਦੇ ਸੀ, ਇਹਨੂੰ 40 ਡਾਲਰ ਘੰਟੇ ਦੇ ਮਿਲਦੇ ਸੀਗੇ ਉਸ ਟਾਈਮ। ਠੀਕ ਹੈ, ਤੇ ਕੋਰਸਿਸ ਥੋੜੇ ਜਿਹੇ ਅੱਛੇ ਲਓ, ਕਿਉਂਕਿ ਹਰ ਬੱਚਾ ਅੱਜਕੱਲ੍ਹ ਜਿਹੜਾ ਸਪੋਰਟਸ ਦੇ ਵਿੱਚ ਜਾਣਾ ਚਾਹੁੰਦਾ ਹੈ। ਸਪੋਰਟਸ ਦੇ ਵਿੱਚ ਜਾਣ ਨਾਲ ਸਪੋਰਟਸ ਦੀ ਇੰਜਰੀਜ਼ ਵੀ ਹੁੰਦੀਆਂ, ਠੀਕ ਹੈ, ਉਹਨਾਂ ਦੇ ਰਿਲੇਟਡ ਬਹੁਤ ਸਾਰੀ ਚੀਜ਼ਾਂ ਚਾਹੀਦੀਆਂ। ਸਪੋਰਟਸ ਆਪਣੇ ਆਪ 'ਚ ਇੱਕ ਬਹੁਤ ਬੜਾ ਡਿਪਾਰਟਮੈਂਟ ਹੈ ਜਿਹਦੇ ਵਿੱਚ ਬੱਚੇ ਜਾਂਦੇ ਆ। ਹਰ ਬੰਦਾ ਜਿਹੜਾ ਇਸ ਟਾਈਮ because of ਜਿਹੜਾ ਗਲਤ ਖਾਣ ਪਾਨ ਦੀ ਵਜ੍ਹਾ ਨਾਲ ਹੈਲਥ ਇਸ਼ੂਜ਼ ਹੈ, ਤੇ ਉਹਨਾਂ ਨੂੰ ਡਾਈਟੀਸ਼ੀਅਨ ਚਾਹੀਦੇ ਆ, ਤੇ ਹੈਲਥ ਐਂਡ ਨਿਊਟ੍ਰੀਸ਼ਨ ਵਾਲਾ ਕੋਰਸ ਬਹੁਤ ਅੱਛਾ ਕੋਰਸ ਆਉਂਦਾ ਹੈ। ਇੱਦਾਂ ਦੇ ਮੇਰੇ ਖਿਆਲ 100 ਕੋਰਸਿਸ ਨਿਕਲਣਗੇ, ਅੱਛੇ ਕੋਰਸਿਸ ਨਿਕਲਣਗੇ ਜਦ ਅਸੀਂ ਸਟੂਡੈਂਟ ਨਾਲ ਬੈਠਦੇ ਹਾਂ। ਬਟ ਮੈਂਟਲੀ ਜਿਹੜੀ ਸੁਣੀ ਸੁਣਾਈ ਗੱਲਾਂ ਤੋਂ ਹਟ ਕੇ ਜਦ ਸਾਡਾ as a consultant, as a counsellor ਤੁਸੀਂ ਸਾਨੂੰ ਸੁਣੋਗੇ ਤਾਂ ਸ਼ਾਇਦ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਡੇ ਬੱਚੇ ਵਾਸਤੇ ਅਸੀਂ ਮਤਲਬ ਬਹੁਤ ਅੱਛਾ ਕਰ ਰਹੇ ਹਾਂ, ਬਟ ਤੁਹਾਨੂੰ ਸੁਣਨਾ ਪਏਗਾ। ਮੈਂ ਕੁਝ ਕੋਰਸਿਸ ਦੀ ਲਿਸਟ ਲੈ ਕੇ ਆਈ ਹਾਂ ਜਿਹੜੇ ਕਿ ਬੱਚੇ ਦੇ ਉਹਦੇ ਵਿੱਚ ਤੁਹਾਨੂੰ ਮਤਲਬ ਅੱਗੇ ਸੈਟਲਮੈਂਟ 'ਚ ਜਾਂ ਜੌਬ 'ਚ ਹੈਲਪ ਕਰ ਸਕਦੇ ਆ, ਜਿੱਦਾਂ Master of Cyber Security and Forensic, ਠੀਕ ਹੈ, forensic, Master of Cyber Security and Forensic, Master of Information Communication Technology, ਇਹ ਮਾਸਟਰਸ ਦੇ ਕੋਰਸਿਸ ਹੈ, ਠੀਕ ਹੈ, Master of Health Science Management। ਇਹ ਸਾਰੇ ਜਿਹੜੇ ਕੋਰਸਿਸ ਮੈਂ ਤੁਹਾਨੂੰ ਦੱਸੂੰਗੀ, ਸਾਰੇ ਇੱਕ ਤੋਂ ਇੱਕ ਵਧੀਆ। Then ਆ ਗਏ ਮਾਸਟਰ ਬਿਜ਼ਨਸ ਵਾਸਤੇ, Master of Supply Chain Management, Applied Information Technology, Business Analytic, ਠੀਕ ਹੈ। ਇਹ ਸਾਰੇ ਕੋਰਸਿਸ ਜਿਹੜੇ ਆ ਤੁਹਾਨੂੰ ਮੈਂ, Master of Data Science, Master of Construction and Infrastructure Management। ਤੁਸੀਂ ਇਹ ਦੇਖੋ, ਕੋਈ ਵੀ ਸਿਟੀ ਹੈ ਜਦੋਂ ਬਹੁਤ ਬੜੇ ਇਨਫਰਾਸਟ੍ਰਕਚਰ ਦੇ ਉਸ ਤੋਂ ਨਿਕਲਦੀ ਹੈ, ਕੈਪੀਟਲਸ ਹੈ Australia ਵਿੱਚ, ਜਿੱਦਾਂ ਮੈਲਬਨ ਕਹਿ ਲਓ, ਸਿਡਨੀ ਕਹਿ ਲਓ, ਐਡੀਲੇਡ ਕਹਿ ਲਓ, ਬ੍ਰਿਸਬੇਨ ਕਹਿ ਲਓ, ਇਹਨਾਂ ਨੂੰ ਬਹੁਤ ਸਾਰੇ ਕੰਸਟਰਕਸ਼ਨ ਇੰਜੀਨੀਅਰਸ ਚਾਹੀਦੇ ਆ ਐਂਡ ਇਨਫਰਾਸਟ੍ਰਕਚਰ ਮੈਨੇਜਮੈਂਟ। ਹੁਣ ਇੰਨੇ ਬੜੇ ਬੜੇ ਬ੍ਰਿਜਸ ਬਣਦੇ ਆ, ਇੰਨਾ ਬੜਾ ਬੜਾ ਮਾਲ ਬਣਦੇ ਆ, ਮਾਰਕੀਟਸ ਬਣਦੀਆਂ, ਉਹਨਾਂ ਦੇ ਵਾਸਤੇ ਕੰਸਟਰਕਸ਼ਨ ਐਂਡ ਇਨਫਰਾਸਟ੍ਰਕਚਰ ਮੈਨੇਜਮੈਂਟ, ਉਹ ਪ੍ਰੋਜੈਕਟਸ ਨੂੰ ਦੇਖਣ ਵਾਸਤੇ ਵਰਡ ਆ ਰਿਹਾ ਅੱਗੇ ਮੈਨੇਜਮੈਂਟ, ਤੇ ਉਹ ਮੈਨੇਜ ਕਰਨ ਵਾਸਤੇ ਇਹਨਾਂ ਨੂੰ ਮੈਨੇਜਰ ਚਾਹੀਦੇ ਹੁੰਦੇ ਆ, ਹੈ ਨਾ। ਇਹ ਕੋਰਸ ਜਿਹੜਾ ਹੈ ਤੁਹਾਡਾ BSc non medical ਵਾਲਿਆਂ ਵਾਸਤੇ ਬਹੁਤ ਅੱਛਾ ਹੈ, ਜਾਂ ਬੀਟੈਕ ਸਿਵਲ ਇੰਜੀਨੀਅਰਿੰਗ 'ਚ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਦੇ ਵਾਸਤੇ ਬਹੁਤ ਅੱਛਾ ਹੈ।
ਠੀਕ ਹੈ। ਮਾਸਟਰ ਆਫ ਪ੍ਰੋਜੈਕਟ ਮੈਨੇਜਮੈਂਟ ਕੋਈ ਵੀ ਬੱਚਾ ਜਾ ਸਕਦਾ ਜਿਹਨੇ ਬੀਟੈਕ ਕੰਪਿਊਟਰ 'ਚ ਕੀਤਾ ਹੈ ਜਾਂ ਇੰਜੀਨੀਅਰਿੰਗ ਦਾ ਕੁਝ ਵੀ ਕੀਤਾ ਹੋਇਆ, ਉਹ ਸਾਰੇ ਪ੍ਰੋਜੈਕਟ 'ਚ ਜਾ ਸਕਦੇ ਆ, ਕਿਉਂਕਿ ਬੜੇ ਬੜੇ ਜਿਹੜੇ ਵੀ ਪ੍ਰੋਜੈਕਟਸ ਆਉਂਦੇ ਆ, ਉਹਨਾਂ ਨੂੰ ਕਿੱਦਾਂ ਦੇਖਣਾ, ਉਹਦੇ ਵਾਸਤੇ ਪ੍ਰੋਜੈਕਟ ਮੈਨੇਜਮੈਂਟ ਦਾ ਕੋਰਸ ਹੁੰਦਾ ਹੈ।
ਜੀ।
ਰਾਈਟ। Then ਤੁਹਾਡਾ ਜਿਹੜਾ Master of Health Management, Master of E Learning, right? Coffee master of E learning ਜਿਹੜੀ ਮੈਂ ਦੱਸੀ ਹੈ, ਜਿੰਨੇ ਟੀਚਰਸ ਹੈ ਉਹ ਉਹਨਾਂ ਦੇ ਵਾਸਤੇ, ਈਵਨ ਸਪਾਊਸ visa ਦੇ ਨਾਲ ਵੀ ਇਹਦੇ ਵਿੱਚ ਜਾ ਸਕਦੇ ਆ। ਮੈਰਿਜ 1 ਇਅਰ ਓਲਡ ਹੋਣੀ ਚਾਹੀਦੀ ਹੈ। ਔਰ ਉਹ ਟੀਚਰਸ ਵੀ ਜਾਂ ਈ ਲਰਨਿੰਗ ਕੋਈ ਵੀ ਕਰ ਸਕਦਾ, ਕਿਸੇ ਵੀ ਫੀਲਡ ਵਾਲਾ ਕਰ ਸਕਦਾ, ਬਟ ਟੀਚਰਸ ਨੂੰ ਮੈਂ ਜ਼ਿਆਦਾ ਰਿਕਮੈਂਡ ਕਰਦੀ ਹਾਂ। ਫਿਰ ਬੈਚਲਰ ਆਫ ਨਰਸਿੰਗ ਆ ਗਿਆ, ਠੀਕ ਹੈ, Bachelor of Information and Communication। Then ਤੁਹਾਡਾ ਆ ਗਿਆ Bachelor of Information and Communication Technology, Cyber Security, Bachelor of Early Childhood and Bachelor of Cyber Security, again early childhood। Then ਤੁਹਾਡਾ ਆ ਗਿਆ ਬੈਚਲਰ ਆਫ ਬਿਜ਼ਨਸ, ਰਾਈਟ?
ਜੀ।
ਇਹ ਇੱਦਾਂ ਕਰਕੇ ਹਰ university ਦੀ ਆਪਣੀ ਆਪਣੀ ਇੱਕ ਲਿਸਟ ਨਿਕਲਦੀ ਹੈ। ਲੇਕਿਨ ਹੁਣ ਤੁਸੀਂ ਸੋਚ ਸਕਦੇ ਹੋ ਕਿ ਬੈਚਲਰ ਆਫ ਬਿਜ਼ਨਸ ਬੱਚਾ ਕਰਕੇ ਕੀ ਉਹਦੇ ਵਿੱਚ ਅੱਗੇ ਸਪੈਸ਼ਲਾਈਜੇਸ਼ਨ ਹੋਏਗੀ, ਉਹ ਕੀ ਕਰਨਾ ਚਾਹੁੰਦਾ ਹੈ? ਸਿੰਪਲ ਬਿਜ਼ਨਸ ਕਰਨਾ ਚਾਹੁੰਦਾ ਹੈ। ਉਹਦੇ ਬਾਅਦ ਉਹਨੂੰ ਜੇ ਸਿੰਪਲ ਬਿਜ਼ਨਸ ਕਰ ਰਿਹਾ ਤਾਂ ਨੈਚੁਰਲ ਹੈ, ਕੋਈ ਸਪੈਸ਼ਲਾਈਜ਼ ਮਾਸਟਰ ਕਰਨੀ ਪਏਗੀ। ਜੇ ਖਾਲੀ ਬੈਚਲਰ ਕਰਕੇ ਨਿਕਲਣਾ ਹੈ ਤੇ ਉਹਨੂੰ ਸਪੈਸ਼ਲਾਈਜੇਸ਼ਨ ਰੱਖਣੀ ਪਏਗੀ, ਚਾਹੇ ਉਹ ਮਾਰਕੀਟਿੰਗ ਦੀ ਰੱਖੇ, ਚਾਹੇ ਉਹ ਫਾਈਨੈਂਸ਼ੀਅਲ ਕਿਸੇ ਅੱਛੇ ਸਬਜੈਕਟ ਦੀ ਰੱਖੇ, ਇਕਨੋਮਿਕਸ ਦੀ ਰੱਖੇ, ਜਿਹਦੇ ਨਾਲ ਉਹ ਜੌਬ ਓਰੀਐਂਟਡ ਕੋਰਸ ਹੋਏ। ਜਿੰਨੇ ਵੀ ਕੋਰਸਿਸ ਆ, ਜਦ ਇਹ ਜੌਬ ਓਰੀਐਂਟਡ ਹੁੰਦੇ ਆ, ਫਿਰ ਤੁਹਾਨੂੰ ਸੈਟਲਮੈਂਟ, ਤੁਹਾਨੂੰ ਜੌਬ ਬਹੁਤ ਈਜ਼ੀ ਹੈ। ਬਟ ਕੋਰਸ ਤੁਹਾਡਾ ਜਿਹੜਾ ਹੈ, ਜਿਹੜੇ ਮੈਂ ਇਹ ਕੋਰਸਿਸ ਦੱਸੇ, ਇੱਕ ਸਾਰੇ ਇਕਨੋਮਿਕਲ ਦੱਸੇ, 25 ਤੋਂ 30 ਹਜ਼ਾਰ ਡਾਲਰ ਦੇ ਵਿੱਚ ਚੱਲ ਦੱਸੇ ਆ।
ਜੀ ਜੀ।
ਠੀਕ ਹੈ। ਹਾਂ, ਪੰਜਾਬ ਦੇ ਵਾਸਤੇ ਉਹਨਾਂ ਨੇ ਥੋੜਾ ਹਰਿਆਣਾ ਔਰ ਪੰਜਾਬ ਦੇ ਵਾਸਤੇ ਕੀਤਾ ਕਿ ਕਾਫੀ ਸਾਰੀ ਯੂਨੀਵਰਸਿਟੀਆਂ ਨੇ, ਕੁਝ ਯੂਨੀਵਰਸਿਟੀਆਂ ਨੇ ਨਹੀਂ ਕੀਤਾ, ਲੇਕਿਨ ਕੁਝ ਯੂਨੀਵਰਸਿਟੀਆਂ ਨੇ ਫੀਸ ਡਿਪੋਜ਼ਿਟ 75% ਕਰਤਾ, ਜਦਕਿ ਹਜੇ ਵੀ ਕਾਫੀ ਸਾਰੀ ਯੂਨੀਵਰਸਿਟੀਆਂ ਜਿਹੜੀ 6 ਮੰਥ ਫੀਸ ਨਾਲ ਲੈ ਰਹੀਆਂ। ਸਾਡਾ ਜਿਹੜਾ ਐਕਸਪੀਰੀਅੰਸ ਹੈ, ਪਿੱਛੇ ਜਿਹੜੇ ਸਟੂਡੈਂਟਸ ਦੀ ਅਸੀਂ 1 ਇਅਰ ਦੀ ਫੀਸ ਕਰਾਈ, ਉਹਨਾਂ ਦੇ ਸਾਰਿਆਂ ਦੇ ਵੀਜ਼ੇ ਆਏ ਸੀ। ਠੀਕ ਹੈ ਨਾ? ਤੇ ਜੋ ਵੀ ਸਟੂਡੈਂਟ ਹੈ, ਜੌਬ ਓਰੀਐਂਟਡ ਕੋਰਸ ਲਓ। ਮੇਰੀ ਟੀਮ ਆਪ ਤੁਹਾਡੇ ਪ੍ਰੋਫਾਈਲ ਤੇ ਕੰਮ ਕਰੇਗੀ। ਤੁਹਾਨੂੰ ਪੰਜ ਕੋਰਸਿਸ ਅਸੀਂ ਦਵਾਂਗੇ, ਚਾਰ ਦਵਾਂਗੇ, ਉਹਦੇ ਵਿੱਚ ਇੱਕ ਬੈਸਟ ਕੋਰਸ ਤੁਸੀਂ ਸਿਲੈਕਟ ਕਰੋ। ਤੁਸੀਂ ਖਾਲੀ ਜਾਣ ਦਾ ਮਕਸਦ ਨਾ ਰੱਖੋ ਕਿ visa ਹੋ ਜਾਏ। ਤੁਸੀਂ ਇਹ ਦੇਖੋ, visa ਹੋਣ ਦੇ ਬਾਅਦ ਤੁਸੀਂ ਅੱਗੇ ਕੀ ਕਰਨਾ ਹੈ। ਉਹ ਕੋਰਸ ਕਰਕੇ you can take a beautiful job, you can take a good job. ਜੇ ਜੌਬ ਅੱਛੀ ਹੋਏਗੀ ਤਾਂ ਸੈਟਲਮੈਂਟ ਤੇ ਪਿੱਛੇ ਹੀ ਭੱਜਦੀ ਆ, ਉਹਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਬਟ ਜੌਬ ਤੁਹਾਡੇ ਕੋਲ ਅੱਛੀ ਹੋਣੀ ਚਾਹੀਦੀ।
ਬਿਲਕੁਲ ਬਿਲਕੁਲ ਸਹੀ। ਸੋ ਮੈਮ ਨੇ ਢੇਰ ਸਾਰੇ ਤੁਹਾਨੂੰ ਚੰਗੇ ਚੰਗੇ ਕੋਰਸਿਸ ਦੱਸੇ ਨੇ ਔਰ ਵਾਕਈ ਤੁਹਾਨੂੰ ਉਸੇ ਕੋਰਸ ਦੀ ਸਿਲੈਕਸ਼ਨ ਕਰਨੀ ਚਾਹੀਦੀ ਹੈ ਜਿਸ ਦੇ ਨਾਲ ਤੁਹਾਨੂੰ ਜੌਬ ਨੂੰ ਲੈ ਕੇ ਚੰਗੀਆਂ ਆਪਸ਼ਨਸ ਮਿਲਣ, PR ਦੀ ਸੈਟਲਮੈਂਟ ਲਈ ਵਧੀਆ ਤੁਹਾਡੇ ਲਈ ਚੰਗੇ ਰਾਹ ਖੁੱਲ ਸਕਣ। ਸੋ ਜ਼ਰੂਰ ਹੋਰ ਗਾਈਡੈਂਸ ਤੁਹਾਨੂੰ ਅਗਰ ਚਾਹੀਦੀ ਹੋਵੇ ਕੋਰਸਿਸ ਨੂੰ ਲੈ ਕੇ ਤਾਂ ਜਿਹੜਾ ਨੰਬਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਹੈ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਜ਼ਰੂਰ ਵਿਜ਼ਿਟ ਕਰੋ, ਆਪਣੇ documents ਨਾਲ ਲੈ ਕੇ ਆਇਓ ਤਾਂ ਕਿ ਤੁਹਾਡੀ ਪ੍ਰੋਫਾਈਲ ਦੀ ਅਸੈਸਮੈਂਟ ਕਰਕੇ ਤੁਹਾਡੀ ਪ੍ਰੋਫਾਈਲ ਦੇ ਨਾਲ ਮੈਚ ਕਰਦੇ ਹੋਏ ਸੂਟੇਬਲ ਕੋਰਸਿਸ ਤੁਹਾਨੂੰ ਸੁਜੈਸਟ ਕੀਤੇ ਜਾਣ ਤੇ ਉਸ ਦੇ ਵਿੱਚ ਤੁਸੀਂ ਇੱਕ ਆਪਣੀ ਪਸੰਦ ਦਾ ਸਿਲੈਕਟ ਕਰਕੇ ਆਪਣੇ ਅੱਗੋਂ ਦਾ ਪ੍ਰੋਸੈਸ ਜੋ ਹੈ ਸ਼ੁਰੂ ਕਰ ਸਕੋ। ਬਹੁਤ ਬਹੁਤ thanks ma'am. ਅੱਜ ਦੇ ਟਾਈਮ ਵਿੱਚ ਸਟੂਡੈਂਟਸ ਨੂੰ ਕੋਰਸਿਸ ਨੂੰ ਲੈ ਕੇ ਅਵੇਅਰ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤੇ ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਸਟੂਡੈਂਟਸ ਨੂੰ ਗਾਈਡ ਵੀ ਕੀਤਾ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.